ਜਦੋਂ ਦੀ ਪੰਜਾਬ ਸਰਕਾਰ ਬਣੀ ਆ 4 ਸਾਲ ਹੋ ਗਏ ਸਰਕਾਰ ਬਣੀ ਨੂੰ ਉਹਦੇ ਦਾ ਨਸ਼ਾ ਪਧਹੀ ਜਾਂਦਾ ਘਟਿਆ ਨਹੀਂ ਹੈ ਜੀ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਬੇਨਤੀ ਕਰਦੇ ਆ ਲੋਕਾਂ ਨੂੰ ਵੀ ਜੇ ਕਿਸੇ ਦਾ ਬੱਚਾ ਇਸ ਗਲਤ ਆਸਟ ਪੈ ਗਿਆ ਸੰਗਤ ਚ ਪੈ ਗਿਆ ਤਾਂ ਸਾਨੂੰ ਦੱਸੋ ਅਸੀਂ ਉਹਨਾਂ ਦਾ ਇਲਾਜ ਕਰਾਈਏ ਏਡਾ ਜਿਹੜੇ ਨਸ਼ੇ ਦੇ ਸਦਾਕਰ ਨੇ ਉਹਨਾਂ ਨਾਲ ਜਿਹੜੀ ਸਰਕਾਰ ਦੀ ਜਾਂਦਾਤਰ ਮਿਹਰੀ ਭੁਗਤ ਹੈ ਉਹ ਨਹੀਂ ਬੰਦ ਕੀਤੀ ਜਾਂਦੀ ਉਹਨਾਂ ਚਾਰ ਨਸ਼ਿਆਂ ਤੇ ਠੱਲ ਨਹੀਂ ਪੈਂਦੀ ਦੇਖੋ ਅਸੀਂ ਸਾਡੇ ਪ੍ਰਸ਼ਾਸਨ ਦਾ ਵੀ ਫਰਜ਼ ਹੈ ਜੇ ਕਿਤੇ ਦਿਖਦਾ ਉਹਨਾਂ ਨੂੰ ਨਸ਼ੇ ਵਾਸਤੇ ਹਨ ਤਾਂ ਉਹ ਐਕਸ਼ਨ ਲੈਣਾਂ ਪਰ ਅਸੀਂ ਸਾਡੇ ਜਿਹੜੇ ਵੀ ਕਿਸਾਨ ਕਿਸਾਨ ਆਗੂ ਨੇ ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ ਅਸੀਂ ਉਹਨਾਂ ਨੂੰ ਬਸ ਬੇਨਤੀ ਕਰਾਂਗੇ ਕਿ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਵੀ ਮਤਲਬ ਲੱਗਦਾ ਕਿ ਨਸ਼ਾ ਵਿਕ ਰਿਹਾ ਤਾਂ ਉਹ ਸਾਨੂੰ ਦੱਸ ਸਕਦੇ ਨੇ ਅਸੀਂ ਉਹ ਐਕਸ਼ਨ ਲਵਾਂਗੇ ਮੈਂ ਇਹ ਕਹਿੰਦਾ ਪ੍ਰਸ਼ਾਸਨ ਦੀ ਮਿਲੀਭੁਗਤ ਨਹੀਂ ਲੋਕਾਂ ਦੀ ਮਿਲੀਭੁਗਤ ਨਾਲ ਵਿਖਦਾ ਜੇ ਪਬਲਿਕਾ ਵਿਆਹ ਹੋਵੇ ਨਾ ਕੋਈ ਨਸ਼ਾ ਨਹੀਂ ਵੇਚ ਸਕਦਾ ਕੁਝ ਨਹੀਂ ਕਰ ਸਕਦਾ ਕਿਸਾਨ ਨੂੰ ਜੇ ਉਹਨਾਂ ਨੂੰ ਲੱਗਦਾ ਵੀ ਪ੍ਰਸ਼ਾਸਨ ਕਿਤੇ ਵੀ ਕਾ ਤਾਂ ਉਹ ਪ੍ਰਸ਼ਾਸਨ ਨਾਲ ਨਾ ਗੱਲ ਕਰਨ ਸਾਡੇ ਨਾਲ ਗੱਲ ਕਰਨ ਜੇ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਿਤੇ ਨਸ਼ਾ बिक ਰਿਹਾ ਚੋਰੀ ਚ ਪੂਰੀ ਨਸ਼ਾ बिक ਰਿਹਾ ਤਾਂ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ ਨਤਰਮ ਦੀ ਕੀ ਕਹੋਗੇ ਜਿਵੇਂ ਕਿ ਯੋਧਨਾਸ਼ਾ ਦੇ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ ਸ਼ਾਇਰੀ ਦੇ ਵਿੱਚ ਕੀ ਲੱਗਦਾ ਹੈ ਕਿ ਇਹਦੇ ਨਾਲ ਕਿੰਨਾ ਅਸਰ ਹੋਣ ਵਾਲਾ ਹੈਗਾ ਤੇ ਕਿੰਨਾ ਕੁ ਮਤਲਬ ਲੋਕ ਨਸ਼ਾ ਛੱਟ ਰਹੇ ਨੇ ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੋਧ ਰੈਲੀ ਕੀਤੀ ਜਾ ਰਹੀ ਹੈ ਪਿੰਡਾਂ ਦੇ ਵਿੱਚ ਹਾਂਜੀ ਇਹਦਾ ਅਸਰ ਤਾਂ ਹੁੰਦਾ ਹੈ ਪਰ ਜਾਨੀ ਇਹਦਾ ਇਸ ਲੋਟ ਨਸ਼ਾ ਨਹੀਂ ਨਾ ਛੱਡਿਆ ਜਾਂਦਾ ਨਾ ਹੀ ਛਡਾਇਆ ਜਾਂਦਾ ਜਿੰਨਾ ਚਿਰ ਪੰਜਾਬ ਸਰਕਾਰ ਸਖਤਾਈ ਨਹੀਂ ਕਰਦੀ ਹੂੰ ਜਿਹੜੇ ਨਸ਼ੇ ਦੇ ਸਦਾਕਰ ਨੇ ਉਹਨਾਂ ਨਾਲ ਜਾਨੀ ਸਰਕਾਰ ਦੀ ਜਿੰਨਾ ਚਿਰ ਮਿਲੀ ਭੁਗਤ ਹੈ ਉਹ ਨਹੀਂ ਬੰਦ ਕੀਤੀ ਜਾਂਦੀ ਉਹਨਾਂ ਚਿਰ ਨਸ਼ਾ ਤੇ ਠੱਲ ਨਹੀਂ ਪੈਂਦੀ ਨਾ ਹੀ ਨਸ਼ਾ ਤੇ ਰੋਕ ਲੱਗੇ ਇਹ ਠੀਕ ਹੈ ਵੀ ਪ੍ਰਚਾਰ ਨਾਲ ਕੁਝ ਲੋਕਾਂ ਨੂੰ ਜਾਗਰਤਾ ਆਉਂਦੀ ਹੈ ਪਰ ਜਿਹੜੀ ਨਸ਼ਾ ਤੇ ਪਾਬੰਦੀ ਨਸ਼ਾ ਨੂੰ ਜੜੋਂ ਖਤਮ ਕਰਨਾ ਉਹ ਇਹਦਾ ਜਣੀ ਕੋਈ ਖਾਸਾ ਹੱਲ ਨਹੀਂ ਹੈਗਾ ਇਹਦੇ ਵਾਸਤੇ ਤਾਂ ਸਖਤਾਈ ਦੀ ਲੋੜ ਹੈ ਜਿੰਨੀ ਜ਼ਿਆਦਾ ਸਖਤਾਈ ਹੋਊਗੀ ਜਿੰਨਾ ਜ਼ਿਆਦਾ ਮਤਲਬ ਨਸ਼ੇ ਦੇ ਸਦਾਗਰਾਂ ਨੂੰ ਫੜਿਆ ਜਾਊਗਾ ਜਾਂ ਉਹਨਾਂ ਨੂੰ ਜੇਲਾ ਵਿੱਚ ਟੱਕਿਆ ਜਾਊਗਾ ਉਨੰਨੀ ਜਿਆਦਾ ਜਲਦੀ ਇਹ ਨਸ਼ਾ ਤੋਂ ਲੋਕ ਜਿਹੜੇ ਛੁਟਕਾਰਾ ਪਾ ਸਕਦੇ ਨੇ ਕੀ ਲੱਗਦਾ ਹੈਗਾ ਵੀ ਸਰਕਾਰ ਵੱਲੋਂ ਤੋਂ ਬਾਅਦ ਵਿੱਚ ਨਸ਼ਾ ਵਧਿਆ ਸ਼ਾਇਲੀ ਚ ਜਾਟਿਆ ਨਸ਼ਾ ਵਧਿਆ ਜੀ ਨਸ਼ਾ ਤਾਂ ਹਰ ਮੋੜ ਤੇ ਵਿਕ ਰਿਹਾ ਹੈ ਹਰ ਸੱਥਾਂ ਦੇ ਵਿੱਚ ਸਾਡੀ ਟਾਪ ਤੇ ਵਗਜੋ ਟਾਪ ਤੇ ਵੀ ਨਸ਼ੇ ਦੀਆਂ ਗੱਡੀਆਂ ਆਉਂਦੀਆਂ ਨੇ ਨਸ਼ੇ ਗੱਡੀਆਂ ਦੇ ਵਿੱਚ ਪੇਸ਼ ਕੀ ਜਾਂਦੇ ਨੇ ਲੋਕਾਂ ਯਾਨੀ ਇਹਦੇ ਨਾਲ ਨਸ਼ਾ ਵਧ ਹੀ ਜਾਂਦਾ ਜਦੋਂ ਦੀ ਪੰਜਾਬ ਸਰਕਾਰ ਬਣੀ ਹੈ 4 ਸਾਲ ਹੋ ਗਏ ਸਰਕਾਰ ਬਣੀ ਨੂੰ ਉਦੋਂ ਦਾ ਨਸ਼ਾ ਵਧ ਹੀ ਜਾਂਦਾ ਘਟਿਆ ਨਹੀਂ ਹੈਗਾ ਕੀ ਅਗਲਾ ਸ਼ਾਇਲੀ ਚ ਥਾਣਾ ਹੋਣ ਦੇ ਬਾਵਜੂਦ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਨਸ਼ਾ ਵਿਕ ਰਿਹਾ ਹੈ ਕਿਉਂ ਜਿਹੜਾ ਸ਼ਾਇਲੀ ਪਿੰਡ ਵਿੱਚ ਥਾਣਾ ਹੈ ਇਹਦਾ 1% ਵੀ ਅਸਰ ਨਹੀਂ ਹੈਗਾ ਪਿੰਡ ਤੇ ਨਾ ਹੀ ਨਸ਼ੇ ਦੇ ਸਦਾਗਰਾਂ ਤੇ ਕੋਈ ਅਸਰ ਹੈ ਜਿੱਥੇ ਜਿੱਥੇ ਵੀ ਕਿਤੇ ਥਾਣੇ ਨੇ ਪਿੰਡਾਂ ਦੇ ਵਿੱਚ ਚਾਹੇ ਸ਼ਹਿਰਾਂ ਵਿੱਚ ਹੋਣ ਉਥੇ ਨਸ਼ੇ ਦੀ ਸਦਾਗਰਾਂ ਜਿਹੜਾ ਨਸ਼ਾ ਜ਼ਿਆਦਾ ਵਿਕ ਰਿਹਾ ਹੈ ਪਿੰਡਾਂ ਦੇ ਵਿੱਚ ਯਾਨੀ ਥਾੜਿਆਂ ਦਾ ਬਹੁਤਾ ਕੋਈ ਅਸਰ ਨਹੀਂ ਹੈਗਾ ਲੋਕਾਂ ਤੇ ਬਹੁਤ ਵੱਡੀ ਗੱਲ ਕਹਿ ਰਹੇ ਹੋ ਨੇ ਫਿਰ ਸਾਨੂੰ ਕਹਿਣੀ ਪੈਂਦੀ ਹੈ ਜਦੋਂ ਜਿਹੜੀ ਗੱਲ ਸਾਡੇ ਸਾਹਮਣੇ ਆਉਗੀ ਸਾਡੇ ਦੇਖਣ ਚਾਉਂਦੀ ਹੈ ਉਹ ਤਾਂ ਫਿਰ ਅਸੀਂ ਕਹਿਣੋਂ ਨਹੀਂ ਹਟਦੇ ਉਹ ਤਾਂ ਸਾਨੂੰ ਕਹਿਣੀ ਪੈਂਦੀ ਹੈ ਵੀ ਚਾਹੇ ਪਿੰਡਾਂ ਦੇ ਵਿੱਚ ਥਾਣੇ ਹੋਣ ਫੇਰ ਵੀ ਉੱਥੇ ਨਸ਼ਾ ਜਿਹੜਾ ਹੋਰ ਪਿੰਡਾਂ ਨਾਲੋਂ ਵੱਧ ਵਿਕਦਾ ਹੈ ਚਿੱਟੇ ਦੀ ਗੱਲ ਕਰੀਏ ਸ਼ਾਇਦ ਵਿੱਚ ਚਿੱਟਾ ਕਿੰਨਾ ਕਿ ਵਿਕਰੇ ਹੈ ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ ਹੈ ਜੀ ਹਾਂ ਪ੍ਰਸ਼ਾਸਨ ਨੂੰ ਵੀ ਪਤਾ ਹੈ ਪ੍ਰਸ਼ਾਸਨ ਫੜ ਵੀ ਲੈਂਦਾ ਹੈ ਅੰਜੇਲ ਵੀ ਛੱਡਿਆ ਤਾਂ ਫਿਰ ਜ਼ਮਾਨਤ ਵੀ ਉਹਦੀ ਹੋ ਜਾਂਦੀ ਹੈ। ਉਹਦੀ ਵੀ ਕਈ ਸ਼ਾਇਰੀ ਚੋਂ ਆਪਾਂ ਜੀ ਗੱਲ-ਗੱਲ ਕਰੀਏ ਇੱਕ ਪਾਸੇ ਆਪਾਂ ਕਿਹਾ ਜੇ ਆਪਾਂ ਗੱਲ ਕਰੀਏ ਦੂਸਰੇ ਪਾਸੇ ਇਹ ਵੀ ਪੱਕ ਦੇਖਿਆ ਜਾਂਦਾ ਕਿ ਤਨਾ ਕਦੇ ਚਿੱਟੇ ਦੇ ਦੋ ਤਿੰਨ ਤਾਂ ਫੜੇ ਵੀ ਕਈ ਨੇ ਹੁਣ ਸਾਹਮਣੇ ਆਏ ਨੇ ਗੱਲਬਾਤ। ਹਾਂ ਸਾਲੀ ਪਿੰਡ ਦੇ ਵਿੱਚੋਂ ਜਿਹੜੇ ਨਸ਼ਾ ਵੇਚਦੇ ਨੇ ਉਹ ਵੱਡੀ ਫੱਤਰ ਪੱਤਰ ਤੇ ਪੁਲਿਸ ਪ੍ਰਸ਼ਾਸਨ ਨੇ ਫੜੇ ਨੇ ਪਰ ਉਹਨਾਂ ਦੀ ਜ਼ਮਾਨਤ ਹੈ ਜਿਹੜੀ ਦੂਜੇ ਤੀਜੇ ਦਿਨ ਹੋ ਜਾਂਦੀ ਆ ਦੁਬਾਰਾ ਫੇਰ ਆ ਕੇ ਚਿੱਟਾ ਵੇਚਣ ਲੱਗ ਜਾਂਦੇ ਨੇ। ਠੀਕ ਹੈ ਕੀ ਲੱਗਦਾ ਵੱਟੇ ਜਿਹੜੇ ਵੱਟੇ ਮਗਰਮੱਛ ਨੇ ਕੀ ਲੱ ਨਹੀਂ ਮੈਂ ਜਿਹੜੇ ਵੱਡੇ ਮਗਰਮੱਛ ਨੇ ਉਹ ਤਾਂ ਹਜੇ ਤੱਕ ਮੇਰੇ ਹਿਸਾਬ ਨਾਲ ਤਾਂ ਇੱਕ ਵੀ ਨਹੀਂ ਫੜਿਆ ਇਸੇ ਕਰਕੇ ਛੋਟੇ ਸਦਾਕਰਾਂ ਲਵੇ ਨਸ਼ਾ ਫੇਰੀ ਪਹੁੰਚਦਾ ਨਾ ਜੇ ਵੱਡੇ ਲਵੇ ਆਉਂਦਾ ਪਹਿਲਾਂ ਵੱਡੇ ਫਿਰ ਪਿੰਡਾਂ ਦੇ ਵਿੱਚ ਨਸ਼ੇ ਨੂੰ ਮਤਲਬ ਛੋਟੇ ਸਦਾਕਰਾਂ ਤੱਕ ਪਹੁੰਚਦਾ ਕਰਦੇ ਨੇ ਉਹ ਫਿਰ ਖਾਣ ਵਾਲਿਆਂ ਨੂੰ ਵੇਚਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੋਕ ਖਾਂਦੇ ਨੇ ਠੀਕ ਹੈ ਜੀ ਕੀ ਕਹੋਗੇ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਤਾਂ ਅਸੀਂ ਇਹੀ ਕਹਿੰਦੇ ਆਂ ਵੀ ਭਾਈ ਪ੍ਰੋਪੋਗੈਂਡਾ ਨਾ ਕਰੋ ਵੀ ਨਸ਼ਿਆਂ ਤੇ ਜੇ ਠੱਲ ਪਾਉਣੀ ਹੈ ਤਾਂ ਜਿਹੜੀ ਹੋਰ ਜ਼ਿਆਦਾ ਸਖਤਾਈ ਕਰਨੀ ਪਊਗੀ ਵੱਡੇ ਪੱਤਰ ਵੱਡੇ ਪੱਤਰ ਦੇ ਸਖਤਾਈ ਕਰਨੀ ਪਊਗੀ ਜਿਹੜੀ ਮਿਲੀ ਭੁਗਤ ਸਰਕਾਰ ਦੇ ਅਫਸਰ ਸਾਹੀ ਦੀ ਉਹ ਤੇ ਵੀ ਨੱਥ ਪਾਉਣੀ ਪਊਗੀ ਠੀਕ ਹੈ ਜੀ ਹਾਂ ਜੀ ਪ੍ਰਵਿੰਦਰ ਜੀ ਅੱਜ ਰੈਲੀ ਕੱਢੀ ਗਈ ਹੈਗੀ ਕੀ ਲੱਗਦਾ ਹੈ ਕਿ ਨਸ਼ੇ ਨਾਲ ਨਸ਼ੀ ਦੀ ਵੀ ਵਿਰੁੱਧ ਰੈਲੀ ਕੱਢੀ ਗਈ ਹੈ ਆਯੋਤਨਾ ਸਹਿਵਰ ਤੋਂ ਕੀ ਲੱਗਦਾ ਹੈ ਕਿ ਕਿੰਨਾ ਅਸਰ ਪੈਂਦਾ ਵਾਲਾ ਹੈ ਇਹਦਾ ਪੰਜਾਬ ਸਰਕਾਰ ਦਾ ਸਾਡੇ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਦਾ ਉਪਰਾਲਾ ਗਿਆ ਇਹ ਪਹਿਲਾਂ ਵੀ ਹੋਇਆ ਮਚਲਦੀ ਤੇ ਹੁਣ ਦੁਬਾਰੇ ਫੇਰ ਮੈਮ ਚਲਾਈਆ ਵੀ ਜਿਹੜੇ ਨਸ਼ੇ ਨੇ ਕੋਈ ਵੀ ਬੱਚਾ ਨਸ਼ਾ ਕਰਦਾ ਉਹਦੇ ਵਾਸਤੇ ਪਹਿਲਾਂ ਵੀ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰੇ ਨੇ ਵੀ ਆਪਾਂ ਜੇ ਕਿਸੇ ਦਾ ਬੱਚਾ ਵੀ ਬਚਾ ਸਕੀਏ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਪੂਰਾ ਉਪਰਾਲਾ ਕਰ ਰਿਹਾ ਹੈਗਾ ਆਪਾਂ ਵੀ ਜੇ ਕੋਈ ਬੱਚਾ ਇਹਦੇ ਚ ਫਸ ਗਿਆ ਨਸ਼ੇ ਦੇ ਵਿੱਚ ਵੀ ਆਵਾ ਡਾਕਟਰ ਦੀ ਸਹਾਇਤਾ ਨਾਲ ਤਾਂ ਕਿ ਬਚਾ ਸਕੀਏ ਇਸ ਕਰਕੇ ਅਸੀਂ ਪਿੰਡਾਂ ਚ ਰੈਲੀਆਂ ਕੱਢੀਆਂ ਨੇ ਵੀ ਜੇ ਵੀ ਕੋਈ ਬੱਚਾ ਕਰਦਾ ਅਣਜਾਣੇ ਚ ਉਹਦਾ ਆਪਾਂ ਪ੍ਰਸ਼ਾਸਨ ਦੇ ਧਿਆਨ ਚ ਲਿਆਈਏ ਠੀਕ ਆ ਉਹਦਾ ਆਪਾਂ ਬਚਾ ਸਕੀਏ ਉਹਨਾਂ ਨੂੰ ਕੀ ਲੱਗਦਾ ਕਿ ਕਿਦਰਾ ਕਿਦੇ ਕਿਸਾਨ ਆ ਗੂ ਵੀ ਇਹ ਕਹਿੰਦੇ ਹੋ ਨਜ਼ਰ ਆ ਰਿਹਾ ਹੈ ਨਹੀਂ ਵੀ ਅੱਗੇ ਨਾਲ ਨਸ਼ਾ ਪਿੰਡ ਦੇ ਵਿੱਚ ਵਧਿਆਗਾ ਨਾ ਕਿ ਘਟਿਆ ਕੀ ਇਹਦੇ ਬਾਰੇ ਕੀ ਕਰੋਗੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿਸਾਨਾਂ ਕੋਲੋਂ ਜੇ ਕੋਈ ਉਹਨਾਂ ਨੂੰ ਪਤਾ ਲੱਗਦਾ ਕਿਤੇ ਵੀ ਮਾੜਾ-ਮੋਟਾ ਜੇ ਕੋਈ ਬੱਚਾ ਅਣਜਾਣੇ ਚ ਕਰਦਾਗਾ ਤਾਂ ਉਹ ਸਰਕਾਰ ਦੇ ਧਿਆਨ ਚ ਲਿਆਉਂਦੇ ਆ ਜਾਂ ਫੇ ਠੀਕ ਆ ਉਹਦੇ ਵਾਸਤੇ ਇਹ ਕਾਰਵਾਈ ਕੀਤੀ ਜਾਊਗੀ ਉਹ ਇਹ ਵੀ ਕਹਿੰਦੇ ਨੇ ਕਿ ਕਿੰਨਾ ਕਿਤੇ ਪ੍ਰਸ਼ਾਸਨ ਨਾਲ ਮਿਲੀ ਭੁਗਤ ਹੈਗੀ ਜੇ ਪ੍ਰਸ਼ਾਸਨ ਨਾਲ ਮਿਲਿਵਕਤ ਰਹੀ ਹੋ ਸਕਦੀ ਪਰ ਆਪਾਂ ਕਹਿੰਦੇ ਆ ਵੀ ਜੇ ਇਹ ਲਿਆ ਦਾਵੇ ਤਾਂ ਧਿਆਨ ਚ ਲਿਆਂਦਾ ਜਾਵੇ ਸਰਕਾਰ ਦੇ ਆਪਾਂ ਧਿਆਨ ਦਿਲਾ ਕੇ ਤੇ ਉਹਨਾਂ ਨੂੰ ਹਾਂ ਉਹਨੇ ਕਾਰਵਾਈ ਕੀਤੀ ਜਾ ਸਕਦੀ ਠੀਕ ਹੈ ਜੀ ਸੋ ਕੋਨ ਸਾਹਿਬ ਕੀ ਕਹੋਗੇ ਯੁਥ ਨਸ਼ਿਆਂ ਦੇ ਵਿਰੋਧਾ ਪਿੰਡ ਛਾੜੀ ਦੇ ਵਿੱਚ ਰੈਲੀ ਕੱਢੀ ਗਈ ਅੱਜ ਵੱਡੇ ਪੱਧਰ ਤੇ ਵੀ ਨਸ਼ਿਆਂ ਨੂੰ ਖਤਮ ਕੀਤਾ ਜਾਂਦਾ ਕੀ ਲੱਗਦਾ ਹੈ ਕਿ ਨਸ਼ੇ ਖਤਮ ਹੋ ਰਹੇ ਨੇ ਜਾਂ ਨਹੀਂ ਹਰਿੰਦਰ ਜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮਹਿੰਮ ਚੱਲੀ ਹੋਈ ਹੈ ਉਹਦੇ ਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਅਸੀਂ ਸਹਿਯੋਗ ਦੀਏ ਲੋਕਾਂ ਦੇ ਸਹਿਯੋਗ ਤੋਂ ਬਿਨਾ ਇਹ ਗੱਲ ਪੋਸੀਬਲ ਨਹੀਂ ਲੋਕ ਸਹਿਯੋਗ ਦੇ ਵੀ ਰਹੇ ਨੇ ਅਸੀਂ ਸੋਡੇ ਮਾਧਿਅਮ ਰਾਹੀਂ ਹੋਰ ਵੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਜੇ ਕਿਸੇ ਦਾ ਬੱਚਾ ਇਸ ਗਲਤ ਆ ਉਸ ਚ ਪੈ ਗਿਆ ਸੰਗਤ ਚ ਪੈ ਗਿਆ ਤਾਂ ਸਾਨੂੰ ਦੱਸੋ ਅਸੀਂ ਉਹਨਾਂ ਦਾ ਇਲਾਜ ਕਰਾਈਏ ਡਰਨਾ ਨਾ ਪ੍ਰਸ਼ਾਸਨ ਤੋਂ ਡਰਨ ਦੀ ਲੋੜ ਨਹੀਂ ਪ੍ਰਸ਼ਾਸਨ ਵੀ ਇਲਾਜ ਕਰਾ ਰਿਹਾ ਦਵਾਈਆਂ ਦਵਾ ਰਿਹਾ ਸਰਕਾਰ ਉਪਰਾਲਾ ਕਰ ਰਹੀ ਹੈ ਲੋਕਾਂ ਦੇ ਸਹਿਯੋਗ ਨਾਲ ਆਸ ਹੈ ਵੀ ਜਲਦੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਲਾਂਗੇ ਕਿਤਨਾ ਕਿਤੇ ਕਸਾਲ ਆ ਗੂ ਇਹ ਵੀ ਕਹਿੰਦੇ ਹੋ ਨਜ਼ਰ ਆਈ ਵੀ ਜਿਹੜਾ ਨਸ਼ਾ ਹੈਗਾ ਪਹਿਲਾਂ ਨਾਲੋਂ ਜਦੋਂ ਦੀ ਆਮ ਆਦੀ ਪਾਰਟੀ ਦੀ ਸਰਕਾਰ ਬਣੀ ਹੈ ਉਦੋਂ ਦਾ ਸ਼ਾਇਰੀ ਦੇ ਵਿੱਚ ਨਸ਼ਾ ਕਿੰਨੇ ਵਧਿਆ ਨਾ ਕਿ ਘਟਿਆ ਅਸੀਂ ਅਸੀਂ ਸੋਡੇ ਮਾਦੀਮ ਰਾਹੀਂ ਉਹਨਾਂ ਕਿਸਾਨ ਆਗੂਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਜੇ ਕੋਈ ਉਹਨਾਂ ਦੇ ਧਿਆਨ ਤੇਹੀ ਜੀ ਗੱਲ ਹੈਗੀ ਆ ਤਾਂ ਉਹ ਗੁਪਤ ਤੌਰ ਤੇ ਸਾਨੂੰ ਦੱਸਣ ਪ੍ਰਸ਼ਾਸਨ ਨੂੰ ਦੱਸਣ ਤਾਂ ਕਿ ਅਪਰਨਾਂ ਤੇ ਜਿਹੜੇ ਮਾੜੇ ਅੰਸਰ ਨੇ ਉਹਨਾਂ ਤੇ ਕਾਰਵਾਈ ਕਰਾਈਏ ਜਿਹੜੇ ਨਸ਼ੇੜੀ ਨੇ ਜਿਹੜੇ ਇਸ ਗੱਲ 'ਚ ਪੈ ਗਏ ਨਸ਼ਿਆਂ 'ਚ ਉਹਨਾਂ ਦਾ ਇਲਾਜ ਕਰਾਈਏ ਜਿਵੇਂ ਤੁਸੀਂ ਤਾਂ ਕਹਿ ਰਹੇ ਹੋ ਕਿ ਸਾਨੂੰ ਗੁਪਤ ਤੌਰ ਤੇ ਜਾਣਕਾਰੀ ਦਿਓ ਪਰ ਕਿਸਨੇ ਕਿਹਾ ਕਿ ਕਿਸਾਨ ਨੂੰ ਇਹ ਵੀ ਕਹਿੰਦੇ ਹੋ ਨਜ਼ਰ ਆਏ ਵੀ ਇਹ ਪ੍ਰਸ਼ਾਸਨ ਨਾਲ ਬਿਲੀ ਪੁਕਤ ਵੀ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਨੂੰ ਜੇ ਉਹਨਾਂ ਨੂੰ ਲੱਗਦਾ ਹੈ ਵੀ ਪ੍ਰਸ਼ਾਸਨ ਕਿਤੇ ਬੀਕ ਹੈ ਤਾਂ ਉਹ ਪ੍ਰਸ਼ਾਸਨ ਨਾਲ ਨਾ ਗੱਲ ਕਰਨ ਸਾਡੇ ਨਾਲ ਗੱਲ ਕਰਨਾ ਮਨ ਜੋ ਖਜ਼ਾਨਾ ਮੰਤਰੀ ਸਾਹਿਬ ਨੇ ਸਿੱਧਾ ਉਹਨਾਂ ਦਾ ਫੋਨ ਖੁੱਲਾ 24 ਘੰਟੇ ਹਰ ਬੰਦਾ ਉਹਦੇ ਨਾਲ ਗੱਲ ਕਰ ਸਕਦਾ ਉਹਨਾਂ ਨਾਲ ਕੀ ਕਹੋਗੇ ਮਤਲਬ ਜਿਹੜਾ ਕੋਈ ਨਸ਼ਾ ਵੇਚਦੇ ਨੇ ਜਾਂ ਕਰਦੇ ਨੇ ਉਹਨਾਂ ਨੂੰ ਕੀ ਬਿਲਕੁਲ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਸ ਭੈੜੀ ਬਿਮਾਰੀ ਨੂੰ ਖਤਮ ਕਰਨ ਲਈ ਉਹਨਾਂ ਨਸ਼ੇੜੀਆਂ ਨੂੰ ਉਹਨਾਂ ਜਿਹੜੇ ਵੇਚਣ ਵਾਲੇ ਡਰੱਗ ਵਾਲੇ ਨੇ ਉਹਨਾਂ ਨੂੰ ਅਸੀਂ ਇਹ ਖਾਸ ਤਾੜਨਾ ਵੀ ਕਰਦੇ ਆ ਵੀ ਇਹ ਕੰਮ ਹੁਣ ਜਿਆਦਾ ਦੇਰ ਨਹੀਂ ਚੱਲਣਾ ਕਿਰਪਾ ਕਰਕੇ ਸਹੀ ਲੈਣ ਤੇ ਆਜੋ ਨਹੀਂ ਤਾਂ ਫਿਰ ਬਣਦੀ ਕਾਰਵਾਈ ਕੀਤੀ ਜਾਊਗੀ ਠੀਕ ਹੈ ਬਣ ਕੀ ਕਹੋਗੇ ਯੁੱਧ ਨਸ਼ਿਆਂ ਦੇ ਵਿਰੁੱਧ ਪਿੰਡ ਸ਼ਾਇਰੀ ਵਿੱਚ ਰੈਲੀ ਕੱਢੀ ਗਈ ਹੈ ਕੀ ਕਹੋਗੇ ਜਵਾਨੀ ਹਾਂਜੀ ਸਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਥੈਂਕ ਯੂ ਤੁਸੀਂ ਇਹ ਮਤਲਬ ਵਾਈਟ ਬਣਾਉਣ ਲਈ ਕਿਉਂਕਿ ਲੋਕਾਂ ਤੱਕ ਜਿਹੜੀ ਇਹ ਗੱਲ ਹੈ ਤੁਸੀਂ ਪੁੱਛਾਰੇ ਹੋ ਹਨਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਇਹ ਨਸ਼ਿਆਂ ਵਿਰੁੱਧ ਅਭਿਮਾਨ ਸ਼ੁਰੂ ਕੀਤਾ ਗਿਆ ਜੀ ਬਹੁਤ ਵਧੀਆ ਹੈ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਇਹ ਤੇ ਪਰ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਜਿਹੜਾ ਸਹਿਯੋਗ ਹੈ ਸਾਨੂੰ ਉਹ ਵੀ ਚਾਹੀਦਾ ਹੈ ਜੇ ਸਾਡੇ ਜਿਹੜੇ ਲੋਕ ਨੇ ਸਾਡੇ ਨਾਲ ਜੁੜ ਕੇ ਚੱਲਣਗੇ ਤਾਂ ਅਸੀਂ ਇਸ ਨਸ਼ੇ ਨੂੰ ਜਿਹੜਾ ਖਤਮ ਕਰ ਸਕਦੇ ਹਾਂ ਕਿਉਂਕਿ ਦੇਖੋ ਕੋਈ ਵੀ ਬੰਦਾ ਇਕੱਲਾ ਕੰਮ ਨਹੀਂ ਕਰ ਸਕਦਾ ਇਸ ਦੇ ਵਿਰੁੱਧ ਹਨਾ ਤੇ ਇਹ ਜਿਹੜਾ ਸਰਕਾਰ ਨੇ ਚਲਾਇਆ ਹੋਇਆ ਉਪਰਾਲਾ ਬਹੁਤ ਵਧੀਆ ਜੇ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਕਿਤੇ ਨਸ਼ਾ ਵਿਕ ਰਿਹਾ ਹੈ ਚੋਰੀ ਛਪੋਰੀ ਨਸ਼ਾ ਵਿਕ ਰਿਹਾ ਹੈ ਤਾਂ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ ਅਗਰ ਪ੍ਰਸ਼ਾਸਨ ਨਾਲ ਤੁਹਾਨੂੰ ਮਤਲਬ ਦਿੱਕਤ ਲੱਗਦੀ ਹੈ ਤਾਂ ਤੁਸੀਂ ਗੁਪਤ ਤੌਰ ਤੇ ਸਾਡੇ ਨਾਲ ਵੀ ਕੰਟੈਕਟ ਕਰ ਸਕਦੇ ਹੋ ਤੇ ਅਗਰ ਕਿਸੇ ਦਾ ਦੇਖੋ ਪੁੱਤ ਨਸ਼ਾ ਕਰ ਰਿਹਾ ਹੈ ਹਨਾ ਜੇ ਨਸ਼ਾ ਵੀ ਉਹ ਤਾਂ ਕਰੂਗਾ ਜੇ ਉਹਨਾਂ ਨੂੰ ਮਿਲ ਰਿਹਾ ਨਸ਼ਾ ਕਿ ਕਿਉਂਕਿ ਕਈ ਲੋਕ ਕੀ ਨੇ ਜੀ ਮਤਲਬ ਨਸ਼ਾ ਛੱਡਣਾ ਵੀ ਚਾਹੁੰਦੇ ਨੇ ਪਰ ਜਿਹੜੇ ਵੇਚਣ ਵਾਲੇ ਨੇ ਉਹ ਛੱਡਣ ਮਤਲਬ ਛੱਡਣਾ ਉਹਨਾਂ ਨੂੰ ਛਡਾ ਨਹੀਂ ਸਕਦੇ ਕਿਉਂ ਕਿਉਂਕਿ ਉਹਨਾਂ ਦਾ ਗਾਹਕ ਬਣਿਆ ਹੁੰਦਾ ਜੀ ਹਨਾ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਕਰ ਰਿਹਾ ਜੇ ਉਹ ਛੱਡਣਾ ਵੀ ਚਾਹੁੰਦਾ ਤਾਂ ਸਾਨੂੰ ਚੋਰੀ ਚੁਪੇ ਗੁਪਤ ਤੌਰ ਤੇ ਉਹ ਦੱਸ ਸਕਦਾ ਸਾਨੂੰ ਵੀ ਇੱਥੇ ਨਸ਼ਾ ਵਿਕ ਰਿਹਾ ਹੈ ਤਾਂ ਅਸੀਂ ਉਸ ਤੇ ਵੀ ਐਕਸ਼ਨ ਵੀ ਲਵਾਂਗੇ ਤੇ ਸਾਡੇ ਵਿੱਤ ਮੰਤਰੀ ਕੋਲੇ ਵਿੱਤ ਮੰਤਰੀ ਚੀਮਾ ਸਾਹਿਬ ਕੋਲੇ ਵੀ ਅਸੀਂ ਇਹ ਗੱਲ ਕਰਾਂਗੇ ਹਨਾ ਰੱਖੀ ਜਾਊਗੀ ਉਹਨਾਂ ਦੀ ਗੱਲ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਮਾਮਾਂ ਦੇ ਨੌਜਵਾਨ ਪੁੱਤ ਨੇ ਜੀ ਜਿਹੜੇ ਨਸ਼ੇ ਦੇ ਕਾਰਨ ਅੱਜ ਜਾ ਰਹੇ ਨੇ ਹਨਾ ਜਵਾਨੀ ਭਰੀ ਜਵਾਨੀ ਦੇ ਵਿੱਚ ਜਾ ਰਹੇ ਨੇ ਤਾਂ ਉਹ ਕਿਤੇ ਨਾ ਕਿਤੇ ਬਚ ਸਕਣ ਤੇ ਮਾਮਾਂ ਦੇ ਜਿਹੜੇ ਘਰ ਨੇ ਉਹ ਉਜੜਨ ਤੋਂ ਬਚ ਸਕਣ ਤੇ ਜਿੰਨੀ ਵੀ ਸਾਡੀ ਕੋਸ਼ਿਸ਼ ਹੋਊਗੀ ਇਸ ਨਸ਼ੇ ਦੇ ਵਿਰੁੱਧ ਅਸੀਂ ਕਰਾਂਗੇ ਜੀ ਜੰਗ ਹੈ ਸਾਡੀ ਜਿਹੜੀ ਜਾਰੀ ਰਹੂਗੀ। ਮਤਲਬ ਕੀ ਕਹੋਗੇ ਵੀ ਜਦੋਂ ਨਸ਼ਾ ਕੀ ਨਸ਼ਾ ਜਲੀ ਚ ਵਧਿਆ ਕਿ ਘਟਿਆ? ਸਰ ਨਸ਼ਾ ਤਾਂ ਦੇਖੋ ਪੈਰ ਪੈਰ ਤੇ ਵਿਕ ਰਿਹਾ ਤੁਹਾਨੂੰ ਵੀ ਪਤਾ ਸ਼ਾਜ਼ਲੀ ਦੇ ਵਿੱਚ ਤੁਸੀਂ ਇੱਕ ਪੈਰ ਚੱਕ ਲੋ ਤਾਂ ਦੂਜੇ ਦੇ ਮਤਲਬ ਘਰ ਦੇ ਵਿੱਚ ਨਸ਼ਾ ਵਿਕ ਰਿਹਾ ਸਾਨੂੰ ਵੀ ਪਤਾ ਸੀ ਵੀ ਦੇਖਦੇ ਆਂ। ਪਰ ਜੇ ਕੋਈ ਐਕਸ਼ਨ ਲਊਗਾ ਤਾਂ ਹਨਾ ਮੈਂ ਕੀ ਕਹੂੰਗਾ ਸ਼ਾਇਰੀ ਦੀ ਗੱਲ ਕਰੀਏ ਜੀ ਸ਼ਾਇਰੀ ਦੀ ਨਸ਼ਾ ਪਹਿਲਾਂ ਨਾਲੋਂ ਕਿਸਾਨਾਂ ਕਿਸਾਨ ਆਗੂ ਨੇ ਕਹਿਣ ਮੁਤਾਬਕ ਇਹ ਹੈ ਵੀ ਜਿਹੜਾ ਸ਼ਾਇਰੀ ਦੇ ਵਿੱਚ ਪਹਿਲਾਂ ਨੂੰ ਨਸ਼ਾ ਵਧਿਆ ਹੈਗਾ ਕੀ ਕਹੂੰਗਾ ਇਹ ਬਾਰੇ ਸਰ ਨਸ਼ਾ ਤਾਂ ਹੁਣ ਐਵੇਂ ਆ ਜੀ ਜਿਵੇਂ ਦੇਖੋ ਮਤਲਬ ਸਾਨੂੰ ਪਤਾ ਨਹੀਂ ਪਰ ਵੀ ਨਸ਼ਾ ਬੀਕਰੇ ਹੈ ਮਤਲਬ ਕਈ ਕਹਿ ਦਿੰਦੇ ਨੇ ਕਿ ਨਸ਼ਾ ਸੀ ਕਰ ਰਹੇ ਜਿਹੜੇ ਨੌਜਵਾਨ ਨੇ ਬੱਚੇ ਕਰ ਰਹੇ ਨੇ ਨਸ਼ਾ ਹਨਾ ਜਿਵੇਂ ਕਿਸਾਨਾਂ ਦਾ ਕਹਿਣਾ ਹੈ ਤਾਂ ਉਹ ਕਿਸਾਨ ਸਾਨੂੰ ਆ ਕੇ ਦੱਸਣਾ ਨਾ ਨਾ ਮਤਲਬ ਅਗਲੇ ਦਾ ਨਾਮ ਸ਼ੋਅ ਕਰਨ ਤੇ ਸਾਨੂੰ ਜੇ ਅਸੀਂ ਨਾ ਕੋਈ ਐਕਸ਼ਨ ਲਈਏ ਤਾਂ ਸਾਨੂੰ ਉਹ ਮਤਲਬ ਪ੍ਰਸ਼ਾਸਨ ਰਾਹੀਂ ਵੀ ਸਾਨੂੰ ਕੁਝ ਵੀ ਕਹਿ ਸਕਦੇ ਨੇ ਪਰ ਅਸੀਂ ਐਕਸ਼ਨ ਹੈ ਜਿਹੜਾ ਬੱਧ ਤੋਂ ਬੱਧ ਲੈਣ ਦੀ ਕੋਸ਼ਿਸ਼ ਕਰਾਂਗੇ ਇਹ ਅਸੀਂ ਵਿੱਤ ਮੰਤਰੀ ਚੀਮਾ ਸਾਹਿਬ ਤੱਕ ਉਹਨਾਂ ਦੀ ਗੱਲ ਰੱਖਾਂਗੇ ਜੀ ਪਰ ਮਤਲਬ ਸਾਨੂੰ ਦੱਸਣ ਜੀ ਵੀ ਕਿੱਥੇ ਵਿਕ ਰਿਹਾ ਕਿਹੜਾ ਨਸ਼ਾ ਕਰ ਰਿਹਾ ਜੇ ਉਹਨਾਂ ਦੇ ਧਿਆਨ ਚ ਹੈ ਠੀਕ ਹੈ ਜੀ ਜੀ ਮੈਡਮ ਕਿਤੇ ਨਾ ਕਿਤੇ ਤਾਂ ਨਹੀਂ ਹੈਗਾ ਵੀ ਕਿਤੇ ਪ੍ਰਸ਼ਾਸਨ ਨਾਲ ਬਰੀ ਭੂਤ ਨਸ਼ਾ ਵਿਕ ਰਿਹਾ ਹੋਵੇ ਕੀ ਲੱਗਦਾ ਤੁਹਾਨੂੰ ਨਹੀਂ ਸਰ ਦੇਖੋ ਅਸੀਂ ਸਾਡੇ ਪ੍ਰਸ਼ਾਸਨ ਦਾ ਵੀ ਫਰਜ਼ ਹੈ ਜੇ ਕਿਤੇ ਦਿਖਦਾ ਹੈ ਉਹਨਾਂ ਨੂੰ ਨਸ਼ੇ ਵਾਸਤੇ ਹਨਾ ਤਾਂ ਉਹ ਐਕਸ਼ਨ ਲੈਣ ਪਰ ਅਸੀਂ ਸਾਡੇ ਜਿਹੜੇ ਵੀ ਕਿਸਾਨ ਕਿਸਾਨ ਆਗੂ ਨੇ ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ ਅਸੀਂ ਉਹਨਾਂ ਨੂੰ ਬਸ ਬੇਨਤੀ ਕਰਾਂਗੇ ਕਿ ਤੁਹਾਨੂੰ ਕਿਤੇ ਵੀ ਲੱਗਦਾ ਕੋਈ ਵੀ ਮਤਲਬ ਲੱਗਦਾ ਕਿ ਨਸ਼ਾ बिक ਰਿਹਾ ਤਾਂ ਉਹ ਸਾਨੂੰ ਦੱਸ ਸਕਦੇ ਨੇ ਅਸੀਂ ਉਹ ਐਕਸ਼ਨ ਲਵਾਂਗੇ ਜੀ ਠੀਕ ਹੈ ਜੀ ਜੀ ਤਾਂ ਫਿਰ ਤੁਸੀਂ ਕੀ ਕਰੋਗੇ ਅੱਜ ਜਿਵੇਂ ਉਜੋਰਤ ਨਸ਼ਾ ਦੇ ਵਿਰੁੱਧ ਅੱਜ ਮੁਹਿੰਮ ਤਹਿਤ ਅੱਜ ਸ਼ਹਿਰ ਦੇ ਵਿੱਚ ਰੌਂਡ ਦਿੱਤਾ ਗਿਆ ਹੈਗਾ ਜਾਂ ਉਹਦੇ ਨਾਲ ਕਿੰਨਾ ਕੁ ਅਸਰ ਹੋਣ ਵਾਲਾ ਹੈਗਾ ਸ਼ਹਿਰ ਦੇ ਵਿੱਚ ਨਸ਼ਾ ਕਿੰਨਾ ਦੇ ਖਤਮ ਹੋ ਰਿਹਾ ਹੈਗਾ ਇਹ ਗੱਲ ਤੁਸੀਂ ਦੇਖੋ ਜੀ ਹਰਿੰਦਰ ਜੀ ਪਤਾ ਕੀ ਹੈ ਸਰਕਾਰ ਜਦੋਂ ਦੀ ਵੀ ਆਈ ਹੈ ਜਦੋਂ ਦਾ ਮਾਨ ਸਾਹਿਬ ਨੇ ਇਹ ਕਿਹਾ ਵੀ ਜਿਹੜਾ ਨਸ਼ਿਆਂ ਨੂੰ ਹੈ ਵੀ ਆਪਾਂ ਨੇ ਬਿਲਕੁਲ ਬੰਦ ਕਰ ਦੇਣਾ ਹੈ ਪੰਜਾਬ ਚੋਂ ਨਸ਼ੇ ਨਾਲ ਬਹੁਤ ਘਰ ਬਰਬਾਦ ਹੋ ਰਹੇ ਨੇ ਪਿਛਲੇ ਸਾਲ ਸਰਕਾਰ ਨੇ ਅਨੇਕਾਂ ਘਟਾਏ ਨੇ ਅਨੇਕਾਂ ਨਸ਼ਾ ਤਸਕਰ ਜੇਲ੍ਹ ਦੇ ਅੰਦਰ ਬੰਦ ਕਰੇ ਨੇ ਉਸੇ ਲੜੀ ਤਹਿਤ ਦੂਜਾ ਪੜਾਅ ਸਰਕਾਰ ਨੇ ਚਲਾਇਆ ਹੈ ਜਦੋਂ ਨਸ਼ਾ ਵਿਰੁੱਧ ਉਹ ਤੇ ਅੱਜ ਅਸੀਂ ਨੇ ਪਿੰਡ ਚ ਕਰ ਕਰ ਜਾ ਰੈਲੀ ਕੱਢ ਕੇ ਲੋਕਾਂ ਨੂੰ ਜਾਗਰੂਤ ਕੀਤਾ ਵੀ ਤੁਸੀਂ ਬੇਜਿਕੋ ਕੇ ਪ੍ਰਸ਼ਾਸਨ ਨੂੰ ਉਪਦੇ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਨਸ਼ਾ ਪੀਂਦਾ ਹੈ ਉਹਦੀ ਪ੍ਰਸ਼ਾਸਨ ਨੂੰ ਜਾਣਕਾਰੀ ਦੇਈਏ ਜਿਹੜਾ ਪਿੰਦਾ ਤਾਂ ਜੋ ਉਹਨੂੰ ਦਾਖਲ ਕਰਾਇਆ ਜਾ ਸਕੇ ਜਿਹੜਾ ਵੇਚਦਾ ਤਾਂ ਉਹਦੇ ਵਿਰੁੱਧ ਸਖਤ ਕਾਰਵਾਈ ਕਰਾਈ ਜਾ ਸਕੇ ਪਰ ਕਿਤਨੇ ਕਿਤੇ ਕਿਸਾਨ ਕੋਈ ਵੀ ਕਹਿੰਦੇ ਹੋ ਨਜ਼ਰ ਆਏ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਉਹ ਤੋਂ ਬਾਅਦ ਨਸ਼ਾ ਪਿੰਡ ਦੇ ਵਿੱਚ ਵਿੱਚ ਵਧਿਆ ਹੈਗਾ ਉਹਦੇ ਬਾਰੇ ਕੀ ਕਹੋਗੇ ਦੇਖੋ ਜੀ ਇੱਥੇ ਕਹਿਣ ਦਾ ਤਾਂ ਸਿਸਟਮ ਇਹ ਹੈ ਜੀ ਦੇਖੋ ਜਿਉਂ-ਜਿਉਂ ਬੇਲ ਪਬਲਿਕ ਬੇਲੀ ਹੋਈ ਜਾਂਦੀ ਹੈ ਬੱਚੇ ਦੇਖੋ ਇਹ ਤਾਂ ਪਤਾ ਕੀ ਇਕੱਲੀ ਸਰਕਾਰ ਦਾ ਕੋਈ ਦੋਸ਼ ਨਹੀਂ ਹਰਿੰਦਰ ਜੀ ਜੇ ਮੈਂ ਕਹਾ ਮੇਰਾ ਪਰਿਵਾਰ ਹੈ ਮੇਰੇ ਬੇਟੇ ਨੇ ਮੇਰੀ ਬੇਟੀਆਂ ਮੈਂ ਉਹਨਾਂ ਨੂੰ ਖਿਆਲ ਨਹੀਂ ਰੱਖਦਾ ਮੈਂ ਉਹਨਾਂ ਨੂੰ ਰਾਤ ਨੂੰ 12-12 ਵਜੇ ਘਰੋਂ ਆਉਂਦੇ ਨਹੀਂ ਕਿਤੇ ਬੈਠਦੇ ਨੇ ਕਿਹੜੇ ਕਿਹੜੇ ਬੱਚੇ ਨਾਲ ਉਹਨਾਂ ਦੇ ਰਿਲੇਸ਼ਨ ਨੇ ਨਸ਼ੇ ਵਾਲੇ ਨਾਲ ਨੇ ਜਾਂ ਕਿਸੇ ਹੋਰ ਮਾਪੇ ਬਾਪ ਦੀ ਦੁਗਣੀ ਜ਼ਿੰਮੇਵਾਰੀ ਬਣਦੀ ਹੈ ਜੀ ਸਰਕਾਰ ਹੁਣ ਠੇਕੇ ਨੇ ਜੀ ਸਰਕਾਰ ਤੋਂ ਮਨਜ਼ੂਰ ਸ਼ੁਦਾ ਨਹੀਂ ਪਰ ਇਹ ਥੋੜੀ ਆ ਵੀ ਉਹਨੂੰ ਸਾਰੀ ਪਬਲਿਕ ਪੀਂਦੀ ਆ ਜੇ ਕੋਈ ਬੰਦਾ ਠੇਕੇ ਦੇ ਤੁਸੀਂ ਹਰ ਟਾਈਮ ਸੁੱਡੀ ਜੀਪ ਜੁਨੀਅਨ ਜਮਾ ਦੀ ਰਿਕਾ ਤੁਸੀਂ ਕਿਹੜਾ ਸਾਰੇ ਰੋਜ਼ ਪੈਗੇ ਲਾਉਂਦੇ ਹੋ ਜਾਂ ਹਰ ਟਾਈਮ ਲਾਉਂਦੇ ਹੋ ਇਹ ਕਟੋ-ਕਟ ਪਰਿਵਾਰ ਨੂੰ ਆਪਦੇ ਨੂੰ ਸਾਹਮਣੇ ਆਪਦੀ ਵੀ ਜ਼ਿੰਮੇਵਾਰੀ ਹੈ ਜੀ ਕੱਲਾ ਸਰਕਾਰ ਨੂੰ ਆਪਾਂ ਤੋਪਦੀ ਆ ਵੀ ਸਰਕਾਰ ਆ ਨਹੀਂ ਕਰ ਰਹੀ ਸਰਕਾਰ ਬਾਅਦ ਨਹੀਂ ਕਰ ਰਹੀ ਹੁਣ ਤੁਸੀਂ ਲਾ ਲਓ ਪਬਲਿਕ ਦੀ ਇੱਕ ਜ਼ਿੰਮੇਵਾਰੀ ਹੈ ਮੇਰੇ ਗਵਾਂਢੀ ਕੋਈ ਨਸ਼ਾ ਵੇਚ ਰਿਹਾ ਹੈ ਮੈਂ ਉਹਦੀ ਡਰਦਾ ਸ਼ਿਕਾਇਤ ਨਹੀਂ ਕਰਦਾ ਫਿਰ ਕਿਉਂ ਨਹੀਂ ਕਰਦਾ ਕਰਨੀ ਚਾਹੀਦੀ ਹੈ ਤਾਂ ਹੀ ਰੁਕੂਗਾ ਕੀ ਲੱਗਦਾ ਰੋਜਾ ਪੱਤੀ ਦੇ ਵਿੱਚ ਵੀ ਨਸ਼ੇ ਦਾ ਘੜ ਬਣਦਾ ਜਾ ਰਿਹਾ ਹੈ ਰੋਜਾ ਪੱਤੀ ਚ ਨਸ਼ੇ ਦਾ ਘੜ ਬਣਦਾ ਜਾ ਰਿਹਾ ਹੈ ਤੀ ਜੀ ਪ੍ਰਸ਼ਾਸਨ ਨੂੰ ਪਤਾ ਲੱਗਿਆ ਵੀ ਨਸ਼ਾ ਵਿਕ ਰਿਹਾ ਹੈ ਪ੍ਰਸ਼ਾਸਨ ਨੇ ਕਾਰਵਾਈ ਵੀ ਕੀਤੀ ਹੈ ਜੀ ਬੰਦੇ ਅੰਦਰ ਵੀ ਨੇ ਤੇ ਕੁਝ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਵੀ ਅੰਦਰ ਕਰਨਾ ਕੀ ਲੱਗਦਾ ਵੀ ਜਿਹੜੇ ਹੋਰ ਵੀ ਕੋਈ ਰਹਿ ਗਏ ਉਹਨਾਂ ਨੂੰ ਵੀ ਫੜਨ ਦੇ ਵਿੱਚ ਪੁਲਿਸ ਦਾ ਪੂਰਾ ਸਹਿਯੋਗ ਦਵਾਂਗੇ ਹਾਂਜੀ ਪਿੰਡ ਨਗਰ ਦਾ ਸਹਿਯੋਗ ਹੈ ਪੰਚਾਇਤ ਦਾ ਸਹਿਯੋਗ ਹੈ ਜੀ ਸਾਰੇ ਕੀ ਤੇ ਇਹ ਤਾਂ ਨਹੀਂ ਲੱਗਦਾ ਵੀ ਕਿਤੇ ਪ੍ਰਸ਼ਾਸਨ ਦੀ ਕੋਈ ਮਿਲੀਭੁਗਤ ਤੇ ਨਾਲ ਲੱਛਾ ਵਿਖ ਰਿਹਾ ਜੀ ਨਹੀਂ ਜੀ ਪ੍ਰਸ਼ਾਸਨ ਕਦੇ ਵੀ ਨਹੀਂ ਚਾਹੁੰਦਾ ਹੁੰਦਾ ਵੀ ਕੋਈ ਬੰਦਾ ਦੇਖੋ ਅੱਜ ਨੌਕਰੀ ਹਰੇਕ ਨੂੰ ਮਸਾ ਮਿਲਦੀ ਹੈ ਜੀ ਕੋਈ ਬੰਦਾ ਨਹੀਂ ਚਾਹੁੰਦਾ ਵੀ ਮੈਂ ਨੌਕਰੀ ਛੱਡਾਂ ਮੇਰੀ ਬਦਨਾਮੀ ਹੋਵੇ ਕੁਝ ਹੋਰ ਹੋਵੇ ਇਹ ਤਾਂ ਖਾਮ ਖਾ ਗੱਲਾਂ ਨੇ ਜੀ ਪਤਾ ਕੀ ਹੈ ਮੈਂ ਇਹ ਕਹਿੰਦਾ ਪ੍ਰਸ਼ਾਸਨ ਦੀ ਮ ਜੇ ਪਬਲਿਕ ਆ ਵਿਆਹ ਹੋਵੇ ਨਾ ਕੋਈ ਨਸ਼ਾ ਨਹੀਂ ਵੇਚ ਸਕਦਾ ਕੁਝ ਨਹੀਂ ਕਰ ਸਕਦਾ ਪਬਲਿਕ ਨੂੰ ਲੋੜ ਹੈ ਹੁਣ ਮੰਨ ਲਓ ਇੱਥੇ ਚਾਰ ਬੰਦੇ ਬੈਠ ਕੇ ਜੀ ਆ ਕੇ ਤੁਹਾਡੀ ਤੁਹਾਡੀ ਯੂਨੀਅਨ ਹੈ ਚਾਰ ਬੰਦੇ ਜੇ ਤੁਸੀਂ ਨਹੀਂ ਕਹੋਗੇ ਵੀ ਭਾਈ ਉਰੇ ਜਾਓ ਰੇ ਸਾਡੇ ਕਿਉਂ ਦਾ ਸ਼ਾਕ ਕਰਦੇ ਹੋ ਤਾਂ ਉੱਥੇ ਉਰੇ ਲੰਗੇ ਜਾਂਦੇ ਬੰਦੇ ਨੂੰ ਵੀ ਕੋਈ ਜ਼ਰੂਰ ਚਾਹੀਦੀ ਹੈ